ਬਾਜ਼ਾਰ 'ਚੋਂ ਮੁੱਲ ਲੈਣ ਤੋਂ ਕੁਝ ਵੀ ਸੰਕੋਚ ਹੀ ਕੀਤਾ ਜਾਂਦਾ, ਇੱਕ ਨੂਣ ਕਹਿੰਦੇ ਲੈਣਾ ਪੈਂਦਾ। ਬੜਾ ਭਲਾ ਸਮਾਂ ਸੀ ਉਹ। ਬਾਬਾ ਫਰੀਦ ਜੀ ਦਾ ਕਥਨ ਹੈ, ਉੱਠ ਫਰੀਦਾ ਉਜੂ ਸਾਜ, ਸੁਬਹ ਨਵਾਜ਼ ਗੁਜ਼ਾਰ। ਪੇਸ਼ ਹੈ ਤੇਜਾ ਸਿੰਘ ਤਿਲਕ ਦਾਨਗੜ੍ਹ ਦੀ ਆਵਾਜ਼ ਦੇ ਵਿੱਚ ਆਪਣਾ ਲਿਖਿਆ ਇੱਕ ਲੇਖ, ਇੱਕ ਪਿੰਡ ਦੀ ਸਵੇਰ ਪਹਿਲਾਂ ਤੇ ਹੁਣ। ਦਿਨ ਚੜ੍ਹਨ ਦਾ ਸਮਾਂ ਸਵੇਰ ਜਾਂ ਸੁਬਾਹ ਪੁਰਾਣੇ ਵੇਲਿਆਂ ਤੋਂ ਹੀ ਸ਼ੁੱਧ ਤੇ ਪਵਿੱਤਰ ਮੰਨਿਆ ਜਾਂਦਾ ਹੈ। ਸਵੇਰ ਵੇਲੇ ਜਲਦੀ ਉੱਠਣ ਨਾਲ ਸਾਰੇ ਕੰਮ ਸਮੇਂ ਸਿਰ ਠੀਕ ਹੋ ਜਾਂਦੇ ਹਨ। ਵੱਡੇ ਵਡੇਰਿਆਂ ਤੇ ਸਾਧੂ ਸੰਤਾਂ ਨੇ ਸਵੇਰ ਦੇ ਸਮੇਂ ਨੂੰ ਪ੍ਰਭੂ ਸਿਮਰਨ ਲਈ ਸਭ ਤੋਂ ਉੱਤਮ ਗਿਣਿਆ ਹੈ। ਜਲਦੀ ਜਾਗ ਕੇ, ਨਹਾ ਧੋ ਕੇ, ਤਿਆਰ ਹੋ ਕੇ ਰੱਬ ਦਾ ਨਾਮ ਲੈਣ ਨੂੰ ਬੜਾ ਹੀ ਮਹੱਤਵ ਦਿੱਤਾ ਗਿਆ ਹੈ। ਬਾਬਾ ਫਰੀਦ ਜੀ ਦਾ ਕਥਨ ਹੈ, ਉੱਠ ਫਰੀਦਾ ਉਜੂ ਸਾਜ, ਸੁਬਹ ਨਵਾਜ਼ ਗੁਜ਼ਾਰ। ਗੁਰਬਾਣੀ ਵਿੱਚ ਥਾਂ ਥਾਂ ਜ਼ਿਕਰ ਹੈ, ਭਿੰਨੀ ਰੈਨੜੀਏ ਚਮਕਣ ਤਾਰੇ, ਜਾਗੈ ਸੰਤ ਜਨਾ ਮੇਰੇ RAM ਪਿਆਰੇ। ਅਤੇ ਗੁਰ ਸਤਿਗੁਰ ਕਾ ਜੋ Sikh ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੈ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰ ਨਾਵੈ। ਅਤੇ ਚਿੜੀ ਚੌਂਕੀ ਪਹੁ ਫਟੀ, ਵਾਗਣ ਬਹੁਤ ਤਰੰਗ। ਸਵੇਰ ਦੇ ਸਮੇਂ ਨੂੰ ਗੁਰਬਾਣੀ ਵਿੱਚ ਅੰਮ੍ਰਿਤ ਵੇਲਾ ਆਖਿਆ ਗਿਆ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਬਾਬਾ ਫਰੀਦ ਜੀ ਫੇਰ ਫਰਮਾਉਂਦੇ ਹਨ, ਪਿਛਲ ਰਾਤ ਨਾ ਜਾਗਿਓ ਜੀਵੰਦੜੋਂ ਮੋਇਓ। ਸਵੇਰ ਵੇਲੇ ਦਾ ਬਹੁਤ ਹੀ ਸੁੰਦਰ ਦ੍ਰਿਸ਼ ਵਾਰਸ ਸ਼ਾਹ ਨੇ ਆਪਣੇ ਕਿੱਸੇ ਹੀਰ ਵਿੱਚ ਪੇਸ਼ ਕੀਤਾ ਹੈ। ਚਿੜੀ ਚੂਕਦੀ ਨਾਲ ਜਾਂ ਤੁਰੇ ਪੰਧੀ, ਪਈਆਂ ਚਾਟੀਆਂ ਵਿੱਚ ਮਧਾਣੀਆਂ ਨੇ। 18ਵੀਂ ਸਦੀ ਤੋਂ 20ਵੀਂ ਸਦੀ ਦੇ ਪਹਿਲੇ ਤਿੰਨ ਦਹਾਕਿਆਂ ਦੌਰਾਨ ਪਿੰਡਾਂ ਦੀ ਸਵੇਰ ਬੜੀ ਮਨਮੋਹਣੀ ਹੁੰਦੀ ਸੀ। ਖੇਤਾਂ ਵਿੱਚ ਹਰਿਆਲੀ ਹਰੇ ਭਰੇ ਰੁੱਖਾਂ ਨਾਲ ਸਜੀ ਹੁੰਦੀ ਸੀ। ਪਸ਼ੂ ਪੰਛੀ ਕੁਦਰਤ ਨਾਲ ਅਠਖੇਲੀਆਂ ਕਰਦੇ ਰਹਿੰਦੇ। ਘਰ ਕੱਚੇ ਆਮ ਕਰਕੇ ਹੁੰਦੇ ਸੀ। ਜਾਨਵਰ ਮਨੁੱਖਾਂ ਵਾਂਗ ਉਹਨਾਂ ਦੇ ਨਾਲ ਹੀ ਘਰਾਂ ਵਿੱਚ ਵਿਚਰਦੇ ਸਨ। ਪੰਛੀਆਂ ਦੇ ਆਲ੍ਹਣੇ ਤੇ ਬੱਚੇ ਚੀਂ ਚੀਂ ਕਰਦੇ ਬੜੇ ਪਿਆਰੇ ਲੱਗਦੇ ਸਨ। ਕਿਸਾਨ ਆਪਣੀ ਫਸਲ ਵਿੱਚੋਂ ਪਸ਼ੂ ਪੰਛੀਆਂ ਲਈ ਹਿੱਸਾ ਰੱਖਦਾ ਸੀ। ਸੁਆਣੀਆਂ ਕੱਚੇ ਕੋਠਿਆਂ ਤੇ ਘਰਾਂ ਅੱਗੇ ਪਾਣੀ ਦੇ ਠੁੱਲ੍ਹੇ ਭਰ ਕੇ ਨਾਲ ਕੁਝ ਖਾਣ ਲਈ ਚੀਣਾ ਰੱਖ ਦਿੰਦੀਆਂ ਸਨ। ਬੇਖੌਫ ਪੰਛੀ ਉੱਥੇ ਤੁਰੇ ਫਿਰਦੇ ਤੇ ਕੁਝ ਨਾ ਕੁਝ ਖਾਂਦੇ ਰਹਿੰਦੇ। ਕਾਂ ਵਰਗਾ ਚਲਾਕ ਪੰਛੀ ਬੱਚਿਆਂ ਤੋਂ ਕੌਲੀ ਚਮਚੇ ਸਮੇਤ ਮੱਖਣ ਲਿਬੜੀ ਰੋਟੀ ਖੋਹ ਕੇ ਲਿਜਾਣ ਦੀ ਸ਼ਰਾਰਤ ਕਰਦੇ ਸਨ। ਕੁੱਤੇ ਬਿੱਲੀਆਂ ਆਮ ਘਰਾਂ 'ਚ ਰਹਿੰਦੇ ਤੇ ਘਰ ਦੀ ਰੋਟੀ ਦੁੱਧ ਤੇ ਆਪਣਾ ਹੱਕ ਸਮਝ ਕੇ ਖਾਂਦੇ ਪੀਂਦੇ ਸਨ। ਮਨੁੱਖਾਂ ਵਾਂਗ ਹੀ ਆਂਡੇ ਦਿੰਦੇ, ਬੱਚੇ ਕੱਢਦੇ ਤੇ ਆਪਣੀ ਸੰਤਾਨ 'ਚ ਵਾਧਾ ਕਰਦੇ। ਮੋਰ ਪੈਲਾਂ ਪਾਉਂਦੇ, ਹਿਰਨਾਂ ਦੀਆਂ ਡਾਰਾਂ ਚੁੰਘੀਆਂ ਭਰਦੀਆਂ, ਸਹਿਆਂ ਮੋਰਾਂ ਤੋਤਿਆਂ ਦੇ ਝੁੰਡ ਆਮ ਫਿਰਦੇ। ਸਵੇਰੇ ਸਵੇਰੇ ਵੱਡੇ ਕਾਮੇ ਉੱਠਦੇ, ਹਾਲੀ ਤਾਂ ਬਲਦ ਜੋੜ ਕੇ ਦਿਨ ਚੜ੍ਹਦੇ ਤੱਕ ਇੱਕ ਜੋਤਾ ਲਾ ਚੁੱਕੇ ਹੁੰਦੇ। ਵੱਡੇ ਚਾਟੀਆਂ ਵਿੱਚ ਮਧਾਣੀਆਂ ਪਾ ਦੁੱਧ ਰਿੜਕਦੇ ਅਤੇ ਨਾਲੋਂ ਨਾਲ ਬਾਣੀ ਦਾ ਪਾਠ ਉੱਚੀ ਉੱਚੀ ਸੁਣਾਉਂਦੇ, ਮਾਨੋ ਫਿਜ਼ਾ ਵਿੱਚ ਸ਼ੁੱਧ ਅਤੇ ਪਾਕ ਰੰਗ ਘੋਲ ਰਹੇ ਹੋਣ। ਸੁਆਣੀਆਂ ਪਸ਼ੂਆਂ ਦੀ ਥਾਂ ਉਹਨਾਂ ਨੇ ਪਸ਼ੂਆਂ ਦੀਆਂ ਧਾਰਾਂ ਚੋਂਦੀਆਂ, ਦੁੱਧ ਸਾਂਭ, ਚਾਹ ਰੋਟੀ ਚੌਂਕੇ ਚੁੱਲ੍ਹੇ ਦਾ ਕੰਮ ਆਰੰਭ ਦਿੰਦੀਆਂ। ਇੱਕ ਕਾਮਾ ਡੰਗਰਾਂ ਨੂੰ ਕੱਖ ਪੱਠਾ ਪਾ, ਚਾਹ ਲੱਸੀ, ਖੇਤ ਹਰੇ ਭਰੇ ਪੱਠੇ ਵੱਢਣ ਚੱਲ ਪੈਂਦਾ। ਨਿੱਕੇ ਨਿਆਣੇ ਤੇ ਪਾੜੇ ਪਿੱਛੋਂ ਜਗਾਏ ਜਾਂਦੇ, ਉਹ ਫਿਰ ਖਾ ਪੀ ਕੇ ਤਿਆਰ ਹੋ ਕੇ ਆਪਣੇ ਸਕੂਲ ਚਲੇ ਜਾਂਦੇ। ਪਿੰਡ ਜਾਂ ਨੇੜੇ ਦੇ ਪਿੰਡ ਸ਼ਹਿਰ ਦੇ ਸਕੂਲ ਹੀ ਤਾਂ ਜਾਣਾ ਹੁੰਦਾ ਸੀ, ਤੁਰ ਜਾਂਦੇ। ਭਾਵੇਂ ਸਭ ਆਪਣੇ ਕੰਮ ਤੇਜ਼ੀ ਨਾਲ ਕਰਦੇ, ਪਰ ਕਿਧਰੇ ਵੀ ਕਾਹਲ ਜਾਂ ਬੇਚੈਨੀ ਨਹੀਂ ਹੁੰਦੀ ਸੀ। 10 ਕੋਹ ਦੇ ਆਲੇ ਦੁਆਲੇ 'ਚ ਕੋਈ ਮੇਲਾ ਹੁੰਦਾ ਤਾਂ ਕੰਮਕਾਰ ਜਲਦੀ ਮੁਕਾ ਕੇ ਸ਼ੌਂਕ ਨਾਲ ਤਿਆਰੀ ਖਿੱਚ ਕੇ ਟੋਲੀਆਂ ਬਣਾ ਕੇ ਜਾਂਦੇ। ਜਿੱਥੇ ਨਿੱਕੇ ਬੱਚੇ ਚੋਰ ਸਿਪਾਹੀ, ਪੀਂਘ ਪਲਾਂਘੜੇ, ਕਾਂਗੜੇ, ਭੰਡੋ ਭੰਡਾਰੀਆ, ਬੰਟੇ, ਕਬੱਡੀ, ਪੀਚੋ, ਬਾਂਦਰ ਕਿੱਲਾ, ਲੂਣ ਮਿਆਣੀ, ਦਾਈਆਂ ਦੂਕੜੇ ਖੇਡਦੇ, ਉੱਥੇ ਵੱਡੇ ਛਿੰਝ, ਕਬੱਡੀ, ਕੁਸ਼ਤੀ ਖੇਡਦੇ। ਪਹਿਲਵਾਨਾਂ ਖਿਡਾਰੀਆਂ ਦਾ ਸਨਮਾਨ ਹੁੰਦਾ, ਘਿਓ ਦੁੱਧ ਦਿੱਤਾ ਜਾਂਦਾ। ਵਿਆਹਾਂ ਸ਼ਾਦੀਆਂ 'ਚ ਕਈ ਦਿਨ ਬਰਾਤ ਰਹਿੰਦੀ। ਬਦਲ ਬਦਲ ਦੇ ਅਤੇ ਸ਼ਰੀਕੇ ਦੇ ਘਰ ਰੋਟੀ ਕਰਦੇ, ਰੋਟੀ ਸਾਦੀ ਹੁੰਦੀ। ਕਈ ਗਮਾਂਤਰੀ, ਕਵੀਸ਼ਰ, ਢਾਡੀ, ਨਕਲੀਏ ਅਤੇ ਰਾਸਧਾਰੀਏ ਵੀ ਆ ਜਾਂਦੇ। ਕਈ 10-15 ਦਿਨ ਦੀ ਸ਼ਾਮ ਵੇਲੇ ਕਥਾ ਕਰਦੇ, ਕਿੱਸੇ ਸੁਣਾਉਂਦੇ। ਸਪੀਕਰ ਕਿਹੜੇ ਸਨ? ਬੋਲ ਹੀ ਸਪੀਕਰ ਹੁੰਦੇ ਸੀ। ਇਉਂ ਪਿੰਡਾਂ ਦੀ ਸਵੇਰ ਤੋਂ ਸ਼ਾਮ ਤੱਕ ਦੀ ਰੋਜ਼ਾਨਾ ਜ਼ਿੰਦਗੀ ਸਾਦੀ, ਸੋਹਜ ਅਤੇ ਸਵਾਦ ਭਰੀ ਸੀ। ਬੜਾ ਪਿਆਰ ਸੀ, ਸਹਿਜ ਸੀ। ਇੱਕ ਥਾਂ ਤੋਂ ਦੂਜੇ ਥਾਂ ਤੁਰ ਕੇ ਜਾਂ ਕਿਸੇ ਜਾਨਵਰ ਦੀ ਸਵਾਰੀ ਕਰਕੇ ਜਾਇਆ ਕਰਦੇ। ਕਈ ਕਈ ਦਿਨ ਰਹਿੰਦੇ, ਕੋਈ ਓਪਰਾਪਣ ਨਹੀਂ, ਬੇਗਾਨਗੀ ਨਹੀਂ। ਦੁੱਧ ਵੇਚਣਾ ਪਾਪ ਸਮਝਿਆ ਜਾਂਦਾ। ਘਰ ਘਰ ਮੱਝਾਂ, ਗਾਈਆਂ, ਬੱਕਰੀਆਂ, ਬਲਦ ਹੁੰਦੇ, ਊਠ ਹੁੰਦੇ। ਹਰ ਪ੍ਰਕਾਰ ਦੀਆਂ ਫਸਲਾਂ ਕਣਕ, ਕਪਾਹ, ਕਮਾਦ, ਚਰੀ, ਬਾਜਰਾ, ਸਰ੍ਹੋਂ, ਛੋਲੇ, ਮੂੰਗਫਲੀ, ਮੱਕੀ, ਤਿਲ, ਸਣ ਬੀਜੀਆਂ ਜਾਂਦੀਆਂ। ਗਾਜਰਾਂ, ਸ਼ਲਗਮ, ਮਟਰ, ਚੌਲੇ, ਗੁਆਰਾ ਫਲੀਆਂ, ਸ਼ੱਕਰਕੰਦੀਆਂ, ਮੂਲੀ, ਮਟਰ, ਭਿੰਡੀ, ਲਸਣ, ਗੰਢੇ, ਮਿਰਚਾਂ, ਪੁਦੀਨਾ, ਧਨੀਆ ਅਤੇ ਖਰਬੂਜੇ ਆਦਿ ਆਮ ਬੀਜੇ ਜਾਂਦੇ। ਬਾਜ਼ਾਰ 'ਚੋਂ ਮੁੱਲ ਲੈਣ ਤੋਂ ਕੁਝ ਵੀ ਸੰਕੋਚ ਹੀ ਕੀਤਾ ਜਾਂਦਾ, ਇੱਕ ਨੂਣ ਕਹਿੰਦੇ ਲੈਣਾ ਪੈਂਦਾ। ਕੱਪੜੇ, ਖੇਸ, ਬਿਸਤਰੇ, ਦਰੀਆਂ, ਦੋੜੇ ਘਰੇ ਹੀ ਬੁਣੀਆਂ ਜਾਂਦੀਆਂ। ਫੁਲਕਾਰੀਆਂ, ਬਾਗ ਕੱਢੇ ਜਾਂਦੇ। ਤ੍ਰੰਜਨਾਂ 'ਚ ਛੋਪ ਪੈਂਦੇ, ਚਰਖੇ ਦੀ ਘੂਕਰ ਸੁਣਦੀ, ਸੇਵੀਆਂ ਵੱਟੀਆਂ ਜਾਂਦੀਆਂ, ਚੰਦੌਏ ਬਣਦੇ, ਗੁੜ ਦੀ ਚਾਹ ਡਾਂਗ ਵਰਗੀ ਪੀਂਦੇ ਗੜਵੀ ਭਰ ਕੇ, ਪਤੀਲੇ ਉਬਲਦੇ, ਦੁੱਧ ਦੇ ਛੰਨੇ ਤੌੜੀ 'ਚੋਂ ਪਲਿਆਂ ਨਾਲ ਭਰ ਭਰ ਸ਼ੱਕਰ ਪਾ ਪਾ ਪੀਂਦੇ। ਘਿਓ ਅਤੇ ਸ਼ੱਕਰ ਭਿੱਜੀ ਚੂਰੀ ਕੁੱਟੀ ਜਾਂਦੀ, ਸ਼ਰਦਈ ਰਗੜੀ ਜਾਂਦੀ। ਕਿਹੜੀਆਂ ਬਿਮਾਰੀਆਂ, ਪਿੰਡ ਦੇ ਸੰਤਾਂ ਤੋਂ ਹੀ ਤਾਪ ਆ ਚੜ੍ਹੇ ਦੀਆਂ, ਖੰਘ ਖੁਰਕ ਦੀਆਂ, ਬਾਰਾਂ ਸਿੰਘਾ ਅੰਮ੍ਰਿਤ ਧਾਰਾ ਲੈ ਆਉਂਦੇ, ਆਰਾਮ ਆ ਜਾਂਦਾ। ਬੜਾ ਭਲਾ ਸਮਾਂ ਸੀ ਉਹ।